ਨਜਾਇਜ਼ ਪਰਚੇ ਉਹਨਾਂ ਨੇ ਪਵਾਏ, ਲੋਕਾਂ ਨੂੰ ਲੜਾਇਆ ਭਿੜਾਇਆ, ਸ਼ਰੀਫ ਲੋਕ ਵਸਦੇ ਨੇ। ਹੋਵੇ ਇਹ ਸਾਰੀਆਂ ਪ੍ਰਾਪਤੀਆਂ ਤੁਹਾਨੂੰ ਆਪਣੇ ਆਪਾਂ ਨੂੰ ਮੋਹਾਲੀ ਹਲਕੇ ਦੇ ਵਿੱਚ ਦਿਸਣ, ਕਿਉਂਕਿ ਨੌ ਹਲਕੇ ਵੱਡੇ ਵਾਲਾ ਵੀ ਨਹੀਂ ਆਉਂਦਾ ਹੈ। ਇਹ ਬਹੁਤ ਵਧੀਆ ਬੋਲਦੇ ਨੇ ਔਰ ਬਕਾਇਦਾ ਤੌਰ ਤੇ ਤਰਕ ਤੇ ਬੋਲਦੇ ਨੇ, ਇੱਕ ਇੱਕ ਫਿਗਰ ਦਿੰਦੇ ਨੇ ਤੁਹਾਨੂੰ ਬਕਾਇਦਾ ਤੌਰ ਤੇ ਜਦੋਂ ਬੋਲਦੇ। ਜਿਨ੍ਹਾਂ ਨੇ ਪਹਿਲਾਂ ਵੀ ਦਿਨ ਰਾਤ ਕੰਮ ਕੀਤਾ ਔਰ ਹੁਣ ਵੀ ਦਿਨ ਰਾਤ ਕੰਮ ਕਰਨ ਦੇ ਲਈ ਇਹ ਪੂਰੇ ਤਿਆਰ ਨੇ, ਕਿਉਂਕਿ ਇਲੈਕਸ਼ਨ ਆ ਜਿਹੜੀ ਉਹ ਡਿਕਲੇਅਰ ਹੋ ਚੁੱਕੀ ਹੈ, ਲੋਕ ਸਭਾ ਦੀ ਇਲੈਕਸ਼ਨ ਆ ਤੇ ਉਹਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ ਤੇ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਇਹ ਇਲੈਕਸ਼ਨ ਹੋਣ ਜਾ ਰਹੀ ਹੈ। ਔਰ ਬਹੁਤ ਹੀ ਇਹ ਗੱਲ ਖੁਸ਼ੀ ਹੈ ਔਰ ਬੜੇ ਮਾਣ ਵਾਲੀ ਗੱਲ ਹੈ ਬਈ ਆਮ ਆਦਮੀ ਪਾਰਟੀ ਨੇ ਸਾਨੂੰ ਜਿਹੜਾ ਕੈਂਡੀਡੇਟ ਦਿੱਤਾ ਹੈ, ਜਿਹੜਾ ਕੈਂਡੀਡੇਟ ਸਾਡੇ ਵਿਚਕਾਰ ਬੈਠੇ ਨੇ ਆ ਕੇ ਮਲਵਿੰਦਰ ਸਿੰਘ ਕੰਗ ਜੀ, ਔਰ ਉਹਨਾਂ ਬਾਰੇ ਮੈਨੂੰ ਇਹ ਲੱਗਦਾ ਵੀ ਤੁਸੀਂ ਸਾਰੇ ਜਾਣਦੇ ਹੋ।
ਉਹ ਵੀ ਤੁਹਾਡੇ ਵਿਚਕਾਰ ਪਹੁੰਚ ਚੁੱਕੇ ਨੇ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪ੍ਰਭਜੋਤ ਕੌਰ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚ ਵਿਚਕਾਰ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਤੁਹਾਡੀ ਜਾਣੀ ਪਹਿਚਾਣੀ ਆਵਾਜ਼।
ਸਮਝਦਾ ਵੀ ਕੰਮ ਕਾਰ ਤਾਂ ਹੋ ਹੀ ਰਹੇ ਨੇ, ਪਰ ਜਿਸ ਇਮਾਨਦਾਰੀ ਦੇ ਨਾਲ ਤੇ ਜਿਸ ਟਰਾਂਸਪੇਰੈਂਸੀ ਦੇ ਨਾਲ ਕੰਮ ਸਰਕਾਰ ਕਰ ਰਹੀ ਹੈ, ਮੈਨੂੰ ਇਹ ਲੱਗਦਾ ਵੀ ਇੱਦਾਂ ਦੀ ਸਰਕਾਰ ਨਾ ਕਦੇ ਪਹਿਲਾਂ ਤੁਸੀਂ ਕਿਸੇ ਨੇ ਦੇਖੀ ਹੋਊਗੀ ਔਰ ਨਾ ਹੀ ਇੱਦਾਂ ਦੀ ਸਰਕਾਰ ਕਿਤੇ ਹੋਰ ਦਿੱਲੀ ਨੂੰ ਛੱਡ ਕੇ ਹੋਰ ਕਿਤੇ ਕੰਮ ਕਰ ਰਹੀ ਹੈ। ਔਰ ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਪਿਛਲੇ ਜਿਹੜੇ ਦੋ ਸਾਲ ਸੀ, ਤੁਸੀਂ ਸਾਰੇ ਬੈਠੇ ਹੋ ਇੱਥੇ, ਪਿਛਲੇ ਦੋ ਸਾਲ ਦੇ ਵਿੱਚ ਕੋਈ ਤੁਸੀਂ ਕਿਸੇ ਕਿਸਮ ਦਾ ਐਸਾ ਦੇਖਿਆ ਹੋਵੇ ਬਈ ਤੁਹਾਡਾ M L A, M L A ਦਾ ਕੋਈ ਵਰਕਰ ਜਾਂ ਕੋਈ ਸਾਡਾ ਵਲੰਟੀਅਰ ਕਿਸੇ ਨੂੰ ਝੂਠ ਬੋਲਦਾ ਹੈ, ਕਿਸੇ ਤੋਂ ਪੈਸੇ ਦਿੰਦਾ ਹੈ, ਕਿਸੇ ਨਾਲ ਨਜਾਇਜ਼ ਕਰਦਾ ਹੈ, ਤੁਸੀਂ ਇਹਦੇ ਹੱਥ ਖੜਾ ਕਰਕੇ ਇਹ ਗੱਲ ਕਹਿ ਸਕਦੇ ਹੋ, ਦੱਸ ਸਕਦੇ ਹੋ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਅਸੀਂ ਕੰਮ ਸ਼ਾਇਦ ਤੁਹਾਡੇ ਘੱਟ ਕੀਤੇ ਹੋਣ, ਸ਼ਾਇਦ ਕੰਮ ਇੰਨੇ ਨਾ ਕੀਤੇ ਹੋਣ ਜਿੰਨੇ ਤੁਸੀਂ ਸੋਚਦੇ ਹੋਵੋਗੇ। ਕਈ ਵਾਰੀ ਐਦਾਂ ਹੁੰਦਾ ਵੀ ਸਾਰੇ ਕੰਮ ਜੋ ਆਪਾਂ ਸੋਚਦੇ ਹਾਂ ਹੋਣ ਵਾਲੇ ਨਹੀਂ ਹੁੰਦੇ, ਲੇਕਿਨ ਇਸ ਗੱਲ ਦੀ ਮੈਂ ਗਰੰਟੀ ਦਿੰਦਾ ਵੀ ਜਿਹੜੇ ਕੰਮ ਹੋਣ ਵਾਲੇ ਸੀ ਉਹ ਅਸੀਂ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪੈਸੇ ਤੋਂ ਔਰ ਬਿਨਾਂ ਕਿਸੇ ਦੇਰੀ ਤੋਂ ਕਰਵਾਏ ਨੇ। ਔਰ ਇਹ ਮੈਂ ਤੁਹਾਨੂੰ ਗੱਲ ਦੀ ਗਰੰਟੀ ਦਿੰਦਾ ਬਈ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਾਡਾ ਤਿੰਨ ਸਾਲ ਰਹਿ ਗਏ ਨੇ, ਉਸ ਦੌਰਾਨ ਵੀ ਤੁਹਾਨੂੰ ਕੋਈ ਐਦਾਂ ਦੀ ਇੱਕ ਵੀ ਸ਼ਿਕਾਇਤ ਹੈ ਜਿਹੜੀ ਉਹ ਦੇਖਣ ਨੂੰ ਮਿਲੂਗੀ। ਕਦੇ ਵੀ ਤੁਹਾਨੂੰ ਇਹ ਨਹੀਂ ਕਹਿਣਾ ਪਊਗਾ ਵੀ ਤੁਹਾਡੇ ਹਲਕੇ ਦਾ ਐਮਐਲਏ ਔਰ ਤੁਹਾਡੇ ਹਲਕੇ ਦਾ ਕੋਈ ਵਲੰਟੀਅਰ ਜਾਂ ਪ੍ਰਧਾਨ ਆ ਜਿਹੜਾ ਉਹ ਸਾਡੇ ਕੰਮ ਨਹੀਂ ਕਰ ਰਿਹਾ ਤੇ ਜਾਂ ਸਾਡੇ ਨਾਲ ਕੋਈ ਚੀਟਿੰਗ ਕਰ ਰਿਹਾ ਜਾਂ ਸਾਡੇ ਨਾਲ ਕੋਈ ਬੇਈਮਾਨੀ ਤੇ ਠੱਗੀ ਠੋਰੀ ਕਰ ਰਿਹਾ। ਮੈਂ ਗੱਲ ਦੀ ਗਰੰਟੀ ਤੁਹਾਨੂੰ ਦਿੰਦਾ, ਜੇ ਤੁਸੀਂ ਆਪੇ ਕੋਈ ਠੱਗੀ ਠੋਰੀ ਕਰਾਉਣੀ ਚਾਹੁੰਦੇ ਹੋ ਗੱਲ ਅਲੱਗ ਆ, ਲੇਕਿਨ ਜੇ ਤੁਸੀਂ ਸਾਡੇ ਤੱਕ ਕੋਈ ਗੱਲ ਪਹੁੰਚਦੀ ਕਰੋਗੇ ਤੇ ਉਹਦੇ ਤੇ ਕੋਈ ਐਕਸ਼ਨ ਨਾ ਹੋਵੇ, ਇਹ ਕਦੇ ਹੋ ਨਹੀਂ ਸਕਦਾ ਹੈਗਾ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਜਿੱਦਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਪਹਿਲਾਂ ਸਹਿਯੋਗ ਦਿੱਤਾ, ਮੋਹਾਲੀ ਦੇ ਵਿੱਚ ਸਾਰੇ ਰਿਕਾਰਡ ਤੋੜੇ। ਮੋਹਾਲੀ ਦੇ ਵਿੱਚ ਇੱਕ ਐਸਾ ਬੰਦਾ ਸੀ ਜਿਹਦੇ ਬਾਰੇ ਇਹ ਮਸ਼ਹੂਰ ਸੀ ਬਈ ਉਹ ਨਹੀਂ ਹਾਰ ਸਕਦਾ। ਸਾਰੇ ਬੰਦੇ ਕਹਿੰਦੇ ਸੀ ਵੀ ਉਹ ਨਹੀਂ ਹਾਰ ਸਕਦਾ ਹੈ। ਬਹੁਤ ਬੰਦੇ ਉਦੋਂ ਆਪਣੇ ਤੇ ਇਸ ਕਰਕੇ ਨਹੀਂ ਚੱਲੇ ਵੀ ਉਹਦਾ ਡਰ ਏਦਾਂ ਪਾਇਆ ਹੋਇਆ ਸੀ ਵੀ ਲੋਕ ਡਰਦੇ ਸੀ ਵੀ ਜੇ ਇਹ ਕਿਤੇ ਜਿੱਤ ਗਿਆ ਦੁਬਾਰਾ ਤੇ ਸਾਨੂੰ ਔਖਾ ਕਰੂਗਾ, ਇਸ ਕਰਕੇ ਉਹ ਸ਼ਾਮਲ ਨਹੀਂ ਹੋਏ। ਉਹ ਹੁਣ ਹੁਣ ਸ਼ਾਮਲ ਹੋਣਗੇ ਵੀ ਉਹਨਾਂ ਨੂੰ ਪਤਾ ਚੱਲ ਗਿਆ ਵੀ ਹੁਣ ਉਹ ਹਾਰਿਆ ਵੀ ਆ, ਔਰ ਤੁਸੀਂ ਇਹ ਵੀ ਸਮਝੋ ਵੀ ਉਹ ਮੁੜ ਕੇ ਆ ਵੀ ਨਹੀਂ ਸਕਦਾ।
ਹੋ ਚੁੱਕੀ ਹੈ। ਅੱਜ ਖਰੜ ਦੇ ਵਿੱਚ ਵੀ ਵਲੰਟੀਅਰ ਨੇ ਮਿਲਣੀ ਸੀ ਤੇ ਅੱਜ ਮੋਹਾਲੀ ਦੇ ਵਿੱਚ ਵੀ ਦੂਜੀ ਮੀਟਿੰਗ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਤੁਹਾਨੂੰ ਪਤਾ ਹੈ ਕਿ ਲੋਕ ਸਭਾ ਦੀ ਚੋਣ ਲੜ ਰਹੇ ਹਾਂ ਔਰ ਪਾਰਟੀ ਨੇ ਜਿਹੜਾ ਆ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਤਨਦੇਹੀ ਨਾਲ ਨਿਭਾਈਏ। ਅਸੀਂ ਬੰਗਾ ਤੋਂ ਸ਼ੁਰੂ ਕੀਤੀ ਸੀ ਆਪਣੀ ਚੋਣ ਮੁਹਿੰਮ ਔਰ ਅੱਜ ਜਿਹੜਾ ਸਾਡਾ ਪਹਿਲੇ ਜਿਹੜੀ ਅਹ, ਪੜਾਅ ਹੈ, ਮਤਲਬ ਪਹਿਲੀ ਕੈਂਪੇਨ ਦਾ ਅਖੀਰਲਾ ਪੜਾਅ ਮੋਹਾਲੀ ਅੱਜ ਖਤਮ ਕਰ ਰਹੇ ਹਾਂ, ਜਿੱਥੇ ਸਾਡੇ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਵਿਧਾਨ ਸਭਾ ਦੀ ਪੂਰੀ, ਐਮਐਲਏ ਸਾਹਿਬ ਦੀ ਅਗਵਾਈ 'ਚ ਸਾਰੇ ਵਲੰਟੀਅਰ ਸਾਹਿਬਾਨ, ਕਿ ਇਲੈਕਸ਼ਨ ਨੂੰ ਆਉਣ ਵਾਲੇ ਟਾਈਮ 'ਚ ਮਾਨ ਸਾਹਿਬ ਦੀ ਸਰਕਾਰ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਲੈ ਕੇ ਜਾਣਾ ਔਰ ਜਿਹੜਾ ਆ ਵੀ ਪੰਜਾਬ ਨੂੰ ਬਿਹਤਰ ਕਿਸ ਤਰ੍ਹਾਂ ਬਣਾਉਣਾ, ਉਹ ਏਜੰਡਾ ਅੱਜ ਰੱਖਾਂਗੇ ਔਰ ਸਾਡੀ ਜਿਹੜੀ ਟੀਮ ਹੈ ਫਿਰ ਘਰ ਘਰ ਤੱਕ ਲੈ ਕੇ ਜਾਊਗੀ ਔਰ ਸਾਨੂੰ ਪੂਰੀ ਉਮੀਦ ਹੈ ਕਿ ਮਾਨ ਸਾਹਿਬ ਦੀ ਅਗਵਾਈ ਤੇਰਾਂ ਸੀਟਾਂ ਅਸੀਂ ਜਿੱਤਾਂਗੇ।
ਕੰਗ ਸਾਹਿਬ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਲਾ ਕੇ ਰੋਡ ਇੱਕ ਪਬਲਿਕ ਦੇ ਵਿੱਚ ਕਿਸ ਤਰ੍ਹਾਂ ਦਾ ਮਿਲ ਰਿਹਾ?
ਦੇਖੋ, ਗੱਲ ਇਹ ਆ ਵੀ ਅਹ, ਸਰਕਾਰ ਨੇ ਦੋ ਸਾਲਾਂ 'ਚ ਬੜੀ ਜਵਾਬਦੇਹੀ ਨਾਲ ਤੇ ਜ਼ਿੰਮੇਵਾਰੀ ਨਾਲ ਕੰਮ ਕੀਤਾ, ਟਰਾਂਸਪੇਰੈਂਸੀ ਨਾਲ ਕੀਤਾ। ਚਾਹੇ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨਾਂ ਨੂੰ ਨਹਿਰੀ ਪਾਣੀ ਦੇਣ ਦੀ ਗੱਲ ਹੋਵੇ, ਚਾਹੇ ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ, ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ ਦਵਾਈ, ਤਮਾਮ ਉਹ ਪਹਿਲੂ ਜਿਹੜੇ ਸਮਾਜ ਆਮ ਬੰਦੇ ਨੂੰ ਜ਼ਰੂਰਤ ਵਾਸਤੇ ਅਹਿਮ ਸੀ ਔਰ ਉਹਨੂੰ ਪਹਿਲ ਦਿੱਤੀ ਹੈ ਸਰਕਾਰ ਨੇ। ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਵੀ ਦਿੱਤੀਆਂ ਟੋਟਲੀ ਮੈਰਿਟ ਤੇ। ਤੋਂ ਲੋਕ ਖੁਸ਼ ਹੈ, ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ ਲੋਕ ਖੁਸ਼ ਹੈ। ਔਰ ਹੁਣ ਲੜਾਈ ਹੈਗੀ ਆ ਤਾਨਾਸ਼ਾਹ ਦੇ ਖਿਲਾਫ ਜਿਹੜਾ ਦੇਸ਼ 'ਚ ਰਾਜ ਕਰ ਰਿਹਾ ਹੈ। ਲੋਕ ਸਭਾ ਦਾ ਇਲੈਕਸ਼ਨ ਜਿਹੜਾ ਚੌਵੀ ਵਾਲਾ ਬੜਾ ਅਹਿਮ ਹੈ। ਅਹਿਮ ਇਸ ਕਰਕੇ ਆ ਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਸੰਵਿਧਾਨ ਤੇ ਖਤਰਾ ਮੰਡਰਾ ਰਿਹਾ ਹੈ।
ਨਫ਼ਰਤ ਫੈਲਾਉਣ ਵਾਲੀਆਂ ਤਾਕਤਾਂ ਹਾਵੀ ਹੋ ਰਹੀਆਂ, ਉਹਦੇ ਖਿਲਾਫ ਅਰਵਿੰਦ ਕੇਜਰੀਵਾਲ ਜੀ ਜਿਹੜਾ ਆ ਸੜਕ ਤੋਂ ਲੈ ਕੇ ਸੰਸਦ ਤੱਕ ਸੰਘਰਸ਼ ਕਰ ਰਹੇ ਆ। ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਕਿ ਲੋਕ ਸਭਾ 'ਚ ਵੱਧ ਤੋਂ ਵੱਧ ਐਮਪੀ ਭੇਜੀਏ ਔਰ ਦੇਸ਼ ਦੀ ਲੋਕਸ਼ਾਹੀ ਬਚਾਈਏ।
ਸੰਕਲਪ ਪੱਤਰ ਬੀਜੇਪੀ ਵੱਲੋਂ ਜਾਰੀ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਦੋ ਹਜ਼ਾਰ ਚੌਦਾਂ 'ਚ ਵੀ ਮੋਦੀ ਸਾਹਿਬ ਨੇ ਕਿਹਾ ਸੀ ਕਿ ਪੰਜ ਕਰੋੜ ਰੋਜ਼ਗਾਰ ਦੇਵਾਂਗੇ, ਦਵਾਨੀ ਨਹੀਂ ਦਿੱਤੀ, ਅਗਨੀਵੀਰ ਦੇ ਨਾਂ ਤੇ ਬੇਰੋਜ਼ਗਾਰ ਬਣਾਤੀ। ਮਹਿੰਗਾਈ ਦੇਸ਼ ਦੇ ਇਤਿਹਾਸ ਸਭ ਤੋਂ ਹਾਈਐਸਟ ਲੈਵਲ ਤੇ, ਬੇਰੋਜ਼ਗਾਰੀ ਪੰਤਾਲੀ ਸਾਲ ਦੇ ਇਤਿਹਾਸ ਸਭ ਤੋਂ ਹਾਈਐਸਟ ਲੈਵਲ ਤੇ, ਪੰਦਰਾਂ ਲੱਖ ਰੁਪਇਆ ਉਹ ਨਹੀਂ ਲੱਭਿਆ। ਜਿਹੜਾ ਤੇਲ ਸੱਠ ਰੁਪਏ ਦਾ ਸੀ ਇੱਕ ਸੌ ਦਸ ਰੁਪਏ ਹੋ ਗਿਆ, ਜਿਹੜੀ ਦਾਲ ਇੱਕ ਸੌ ਦਸ ਰੁਪਏ ਸੀ ਉਹ ਢਾਈ ਸੌ ਰੁਪਏ ਹੋ ਗਈ, ਜਿਹੜਾ ਖਾਦ ਦਾ ਕੱਟਾ ਪੰਜ ਸੌ ਰੁਪਏ ਦਾ ਅੱਠ ਸੌ ਰੁਪਏ ਦਾ ਹੋ ਗਿਆ, ਜਿਹੜਾ ਸਿਲੰਡਰ ਸਾਢੇ ਪੰਜ ਸੌ ਦਾ ਤੋਂ ਗਿਆਰਾਂ ਸੌ ਰੁਪਏ ਦਾ ਹੋ ਗਿਆ। ਤਾਂ ਮਿਲਿਆ ਕੀ ਆ? ਮਿਲਿਆ ਦੇਸ਼ ਦੇ ਲੋਕਾਂ ਨੂੰ ਨਫ਼ਰਤ ਦੀ ਜਿਹੜੀ ਭਾਵਨਾ ਜਗਾ ਕੇ ਭਾਈਚਾਰੇ ਨੂੰ ਲੜਾਉਣਾ ਔਰ ਕਾਰਪੋਰੇਟ ਜਿਹੜਾ ਦੇਸ਼ ਕਾਰਪੋਰੇਟ ਦੇ ਹਵਾਲੇ ਸਾਰੇ ਸਰਮਾਇਆ ਕਰਨਾ, ਮੋਦੀ ਨੇ ਇਹ ਦਿੱਤਾ ਆ। ਲੋਕ ਜਾਣ ਚੁੱਕੇ ਆ, ਇਹਨਾਂ ਨੂੰ ਇਸ ਵਾਰ ਬਾਹਰ ਦਾ ਰਸਤਾ ਦਿਖਾਉਣਾ।
ਕੰਗ ਸਾਹਿਬ, ਇੱਕ ਵਿਕਾਸ ਗਰਗ ਨੰਗਲ ਦੇ ਲੀਡਰ ਨੇ, ਉਹਨਾਂ ਦੀ ਜਿਹੜਾ ਜਿਹੜੀ ਆ ਕਤਲ ਹੋ ਗਿਆ। ਅੱਜ ਬੀਜੇਪੀ ਵੱਲੋਂ ਡੀਸੀ ਦਫ਼ਤਰਾਂ ਦਾ ਜਿਹੜਾ ਘਿਰਾਓ ਕੀਤਾ ਗਿਆ ਤੇ ਸਰਕਾਰ ਤੋਂ ਜੇ ਮੰਗ ਕੀਤੀ ਆ ਕਿ ਰਾਸ਼ਟਰਪਤੀ ਲਾਗੂ ਕੀਤਾ ਜਾਵੇ ਤੇ ਹਿੰਦੂ ਨੇਤਾ ਨੂੰ ਟਾਰਗੇਟ ਕੀਤਾ।
ਬਹੁਤ ਮਾੜਾ ਹੋਇਆ ਆ, ਸਰਕਾਰ ਨੇ ਇਮੀਡੀਏਟਲੀ ਐਕਸ਼ਨ ਲਿਆ। ਬਹੁਤ ਜਲਦੀ ਜਿਹੜੇ ਅਸਲ ਚ ਕਲਪਰਿਸਟ ਫੜੇ ਜਾਣਗੇ। ਸਾਡੇ ਉੱਥੋਂ ਦੇ ਮਾਣਯੋਗ ਵਿਧਾਇਕ ਔਰ ਮੰਤਰੀ ਲਗਾਤਾਰ ਡੀਜੀਪੀ ਸਾਹਿਬ ਦੇ ਸੰਪਰਕ 'ਚ ਹੈ।
ਠੀਕ ਹੈ।